ਜਿਵੇਂ ਹੀ ਟਿਕਟਾਂ ਦੀ ਵੰਡ ਹੋਈ ਹੈ ਤਾਂ ਕਾਂਗਰਸ ਦੇ ਵਿੱਚ ਵੱਡੀ ਬਗਾਵਤ ਹੋ ਗਈ ਹੈ। ਕਾਂਗਰਸ 'ਚ ਵੱਡੀ ਬਗਾਵਤ ਹੋਈ ਹੈ। ਬਗਾਵਤ ਦਾ ਸੇਕ ਹੈ ਜਿਹੜਾ ਉਹ ਕਾਂਗਰਸ ਦੇ ਵਿੱਚ ਕਾਫੀ ਵੱਡਾ ਬਣ ਸਕਦਾ ਹੈ। ਬਗਾਵਤ ਦੇ ਇਸ ਭਾਂਬੜ ਦੇ ਵਿੱਚ ਕਾਂਗਰਸ ਕਈ ਸੀਟਾਂ ਹਾਰ ਸਕਦੀ ਹੈ। ਆਖਿਰਕਾਰ ਇਹ ਬਗਾਵਤ ਕੀਤੀ ਕਿਹਨੇ ਹੈ, ਕਿਉਂ ਲੋੜ ਪਈ ਹੈ ਬਗਾਵਤ ਕਰਨ ਦੀ, ਤੁਹਾਨੂੰ ਪੂਰੀ ਕਹਾਣੀ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਪਟਿਆਲਾ ਦੇ ਵਿੱਚ ਕਾਂਗਰਸ ਨੇ ਹੁਣੇ-ਹੁਣੇ ਸ਼ਾਮਲ ਹੋਏ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜੀ ਹੈ ਲੋਕ ਸਭਾ ਚੋਣਾਂ ਦੀ ਟਿਕਟ ਦੇ ਦਿੱਤੀ ਹੈ, ਜਿਸ ਤੋਂ ਬਾਅਦ ਟਕਸਾਲੀਆਂ ਦੇ ਵੱਲੋਂ ਘੇਰਾਬੰਦੀ ਸ਼ੁਰੂ ਕਰ ਦਿੱਤੀ ਗਈ ਹੈ। ਵੱਡੀ ਬਗਾਵਤ ਹੋਈ ਹੈ। ਦੱਸਿਆ ਜਾਂਦਾ ਹੈ ਕਿ ਲਾਲ ਸਿੰਘ ਦੇ ਘਰੇ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਜਿਹੜਾ ਵੱਡੇ ਆਗੂ ਨੇ, ਸਾਬਕਾ ਵਿਧਾਇਕ ਇੰਚਾਰਜ, ਉਹ ਸ਼ਾਮਲ ਹੋਏ। ਹਰਦਿਆਲ ਸਿੰਘ ਕੰਬੋਜ ਦੇ ਸ਼ਾਮਲ ਹੋਣ ਦਾ ਜਿਹੜਾ ਅਨੁਮਾਨ ਹੈ, ਇਸੇ ਨਾਲ ਹੀ ਮਦਨ ਲਾਲ ਜਲਾਲਪੁਰ ਦਾ, ਇਸੇ ਨਾਲ ਹੀ ਲਾਲ ਸਿੰਘ ਖੁਦ, ਉਹਨਾਂ ਦੇ ਪੁੱਤਰ ਕਾਕਾ ਰਜਿੰਦਰ ਸਿੰਘ ਸਣੇ ਕਈ ਵੱਡੇ ਆਗੂ ਸ਼ਾਮਲ ਹੋਏ ਅਤੇ ਫੈਸਲਾ ਕੀਤਾ ਗਿਆ ਕਿ ਅਸੀਂ ਜਿਹੜੀ ਟਿਕਟ ਹੈ ਇਹਦਾ ਵਿਰੋਧ ਕਰਾਂਗੇ, ਅਸੀਂ ਡਾਕਟਰ ਗਾਂਧੀ ਨਾਲ ਖੁੱਲ੍ਹ ਕੇ ਨਹੀਂ ਚੱਲਾਂਗੇ। ਹੁਣ ਜਿਹੜਾ ਡਾਕਟਰ ਧਰਮਵੀਰ ਗਾਂਧੀ ਦੇ ਖਿਲਾਫ ਵੱਡਾ ਮੋਰਚਾ ਖੁੱਲ੍ਹਣ ਜਾ ਰਿਹਾ। ਮੋਰਚਾ ਇਹ ਹੈ ਕਿ ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਖਜ਼ਾਨਾ ਮੰਤਰੀ ਲਾਲ ਸਿੰਘ ਦੇ ਵੱਲੋਂ ਮੀਟਿੰਗ ਰੱਖ ਲਈ ਗਈ ਹੈ। ਵੱਡੀ ਮੀਟਿੰਗ ਰੱਖੀ ਗਈ ਹੈ, ਇੱਕ ਰਿਜ਼ੋਰਟ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਜਿਹੜੀ ਕਿ 20 ਅਪ੍ਰੈਲ ਨੂੰ ਹੋਣੀ ਹੈ, ਜਿਸ ਤੋਂ ਬਾਅਦ ਕਾਂਗਰਸ ਦੇ ਵਿੱਚ ਵੱਡਾ ਬਗਾਵਤ ਦਾ ਭਾਂਬੜ ਬਲਣ ਵਾਲਾ। ਲਾਲ ਸਿੰਘ ਸਣੇ ਕਾਂਗਰਸ ਦੇ ਜਿਹੜੇ ਵੱਡੇ ਪੁਰਾਣੇ ਆਗੂ ਨੇ, ਖਾਸ ਕਰਕੇ ਕੰਬੋ ਬਰਾਦਰੀ ਨਾਲ ਸੰਬੰਧ ਰੱਖਣ ਵਾਲੇ, ਉਹ ਲਗਾਤਾਰ ਡਾਕਟਰ ਗਾਂਧੀ ਦਾ ਵਿਰੋਧ ਕਰਦੇ ਆ ਰਹੇ ਨੇ। ਟਿਕਟ ਮਿਲਣ ਦੀਆਂ ਸ਼ੰਕਾਵਾਂ ਤੋਂ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ। ਟਿਕਟ ਮਿਲਣ ਤੋਂ ਬਾਅਦ ਤਾਂ ਹੋਣਾ ਹੀ ਹੋਣਾ ਸੀ। ਟਿਕਟ ਮਿਲਣ ਤੋਂ ਬਾਅਦ ਜੋ ਲਗਾਤਾਰ ਸਥਿਤੀਆਂ ਬਣਦੀਆਂ ਜਾ ਰਹੀਆਂ ਨੇ ਕਿ ਕਾਂਗਰਸ ਦੇ ਅੰਦਰ ਵੱਡਾ ਰਫੜਾ ਪਟਿਆਲਾ 'ਚ ਪੈ ਗਿਆ। ਕਾਂਗਰਸ ਹਾਈਕਮਾਨ ਉਹਨਾਂ ਨੂੰ ਮਨਾ ਪਾਉਂਦੀ ਹੈ, ਨਹੀਂ ਪਾਉਂਦੀ, ਇਹ ਇੱਕ ਅਲੱਗਾ ਗੱਲ ਹੈ, ਪਰ ਫਿਲਹਾਲ ਵੱਡਾ ਰਫੜ ਪੈ ਗਿਆ। ਲਾਲ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਮੀਟਿੰਗ ਰੱਖੀ ਗਈ ਹੈ। ਉਹਨਾਂ ਨੇ ਕਾਂਗਰਸ ਨੂੰ ਬਚਾਉਣ ਦਾ ਸੱਦਾ ਦਿੱਤਾ ਹੈ। ਕਾਂਗਰਸ ਨੂੰ ਬਚਾਉਣ ਦੇ ਲਈ, ਆਖਰ ਕਾਂਗਰਸ ਨੂੰ ਖਤਰਾ ਕਿੱਥੋਂ ਆ? ਡਾਕਟਰ ਧਰਮਵੀਰ ਗਾਂਧੀ ਤਾਂ ਹੁਣ ਕਾਂਗਰਸ 'ਚ ਨੇ। ਚਲੋ, ਲਾਲ ਸਿੰਘ ਹੁਣਾਂ ਦੀ ਇਹ, ਉਹਨਾਂ ਦੇ ਧੜੇ ਦੀ ਇਹ ਮਨਸ਼ਾ ਹੋ ਸਕਦੀ ਹੈ ਕਿ ਟਿਕਟ ਸਾਨੂੰ ਦਿੱਤੀ ਜਾਵੇ, ਪਰ ਇਹਦੇ 'ਚ ਇੱਕ ਬੂ ਹੋਰ ਆਉਂਦੀ ਹੈ। ਜਿਹੜੇ ਆਗੂ ਵਿਰੋਧ ਕਰ ਰਹੇ ਆ ਉਹਨਾਂ 'ਚੋਂ ਸਾਰੇ ਹੀ ਲਗਭਗ ਮੋਤੀ ਮਹਿਲ ਦੇ ਨੇੜੇ ਰਹੇ ਆ, ਕੈਪਟਨ ਅਮਰਿੰਦਰ ਸਿੰਘ ਦੇ ਸੱਜੇ ਖੱਬੇ ਰਹੇ ਆ, ਚਾਹੇ ਹਰਦਿਆਲ ਸਿੰਘ ਕੰਬੋਜ ਹੋਣ, ਮਹਾਰਾਣੀ ਪ੍ਰਨੀਤ ਕੌਰ ਦੇ ਬਹੁਤ ਨਜ਼ਦੀਕ ਰਹੇ ਆ, ਮਦਨ ਲਾਲ ਜਲਾਲਪੁਰ ਹੋਣ, ਲਾਲ ਸਿੰਘ ਤੇ ਉਹਨਾਂ ਦੇ ਪੁੱਤਰ ਹੋਣ, ਇਹ ਲਗਾਤਾਰ ਅਤੇ ਕਾਂਗਰਸ ਦੇ ਹਲਕਿਆਂ ਦੇ ਅੰਦਰ ਇਹ ਚਰਚਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਸਾਰਾ ਕੁਝ ਕਰਵਾ ਰਹੇ ਨੇ ਮਹਾਰਾਣੀ ਪ੍ਰਨੀਤ ਕੌਰ ਨੂੰ ਜਿਤਾਉਣ ਦੇ ਲਈ, ਆਪਣੀ ਧਰਮ ਪਤਨੀ ਜੋ ਕਿ ਭਾਜਪਾ ਦੀ ਟਿਕਟ ਦੇ ਉੱਤੇ ਲੜ ਰਹੀ ਹੈ। ਮੇਰਾ ਨਿੱਜੀ ਤੌਰ ਤੇ ਮੰਨਣਾ ਇਹ ਹੈ ਕਿ ਮੋਤੀ ਮਹਿਲ ਦੇ ਇਸ਼ਾਰੇ ਤੇ ਇਹ ਸਾਰੀ ਬਗਾਵਤ ਕੀਤੀ ਜਾ ਰਹੀ ਹੈ, ਨਹੀਂ ਤਾਂ ਤੁਸੀਂ ਦੇਖ ਲਓ ਲਾਲ ਸਿੰਘ ਦੀ ਉਮਰ ਕਾਫੀ ਜ਼ਿਆਦਾ ਹੋ ਚੁੱਕੀ ਹੈ ਇਸ ਸਮੇਂ ਅਤੇ ਉਹ ਚੋਣ ਪ੍ਰਚਾਰ ਉਸ ਤਰ੍ਹਾਂ ਨਾਲ ਹੀ ਨਹੀਂ ਕਰ ਸਕਦੇ। ਹਾਲਾਂਕਿ ਉਹਨਾਂ ਦੇ ਪੁੱਤਰ ਬਹੁਤ ਤਕੜੇ ਲੀਡਰ ਬਣ ਕੇ ਉੱਭਰਦੇ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਨਾਲ ਹੀ ਜਿਹੜੇ ਹਰਦਿਆਲ ਕੰਬੋਜ ਤੇ ਮਦਨ ਲਾਲ ਜਲਾਲਪੁਰ ਹੈ, ਉਹਨਾਂ ਦਾ ਸਿਆਸੀ ਕੱਦ ਜ਼ਰੂਰ ਵੱਡਾ ਆਪਣੇ ਆਪਣੇ ਹਲਕਿਆਂ 'ਚ, ਪਟਿਆਲੇ ਦੀ ਸਿਆਸਤ 'ਚ, ਪਰ ਲੋਕ ਸਭਾ ਦੇ ਵਿੱਚ ਮੋਤੀ ਮਹਿਲ ਨੂੰ ਟੱਕਰ ਨਹੀਂ ਦੇ ਸਕਦੇ, ਇਹ ਸੱਚਾਈ ਹੈ। ਅਤੇ ਕਾਂਗਰਸ ਨੇ ਟੱਕਰ ਦੇਣ ਵਾਲਾ ਆਗੂ ਲੱਭ ਕੇ ਲਿਆਂਦਾ। ਤਾਂ ਚਰਚਾਵਾਂ ਇਹ ਨੇ, ਤੁਹਾਨੂੰ ਪਤਾ ਹੋਊਗਾ ਕਿ ਮੋਤੀ ਮਹਿਲ ਲਗਾਤਾਰ ਪਟਿਆਲੇ ਦੀ ਸਿਆਸਤ ਤੇ ਹਾਵੀ ਰਿਹਾ। ਪਿਛਲੇ ਦਿਨੀ ਮੋਹਿਤ ਮਹਿੰਦਰਾ, ਜੋ ਕਿ ਪੰਜਾਬ ਯੂਥ ਕਾਂਗਰਸ ਦੇ ਜਿਹੜਾ ਪ੍ਰਧਾਨ ਵੀ ਨੇ, ਪਟਿਆਲਾ ਦਿਹਾਤੀ ਤੋਂ ਚੋਣ ਵੀ ਲੜੀ, ਉਹਨਾਂ ਦੇ ਪਿਤਾ ਬੜੇ ਸੀਨੀਅਰ ਪਾਰਲੀਮੈਂਟੇਰੀਅਨ ਰਹੇ ਆ ਪੰਜਾਬ ਦੇ ਅੰਦਰ, ਸੀਨੀਅਰ ਵਿਧਾਇਕ ਰਹੇ ਆ, ਸੀਨੀਅਰ ਵਿਧਾਨਕਾਰ ਰਹੇ ਆ, ਤਾਂ ਉਹਨਾਂ ਦੇ ਸਮਾਗਮ ਦੇ ਵਿੱਚ ਡਾਕਟਰ ਗਾਂਧੀ ਜਾਂਦੇ ਆ, ਉੱਥੇ ਕੁਝ ਗੱਲਾਂ ਕਰਦੇ ਆ ਜੋ ਕਰਨੀਆਂ ਚਾਹੀਦੀਆਂ ਹੁੰਦੀਆਂ ਨੇ ਜੋ ਆਮ ਸਮਾਗਮ, ਤਾਂ ਉਸ ਦੇ ਵਿਰੋਧ 'ਚ ਵੀ ਲਾਮਬੰਦੀ ਹੋ ਗਈ। ਹਾਲਾਂਕਿ ਹੁਣ ਤਾਂ ਡਾਕਟਰ ਗਾਂਧੀ ਕਾਂਗਰਸ 'ਚ ਨੇ, ਹੁਣ ਕਾਹਦਾ ਵਿਰੋਧ? ਮੰਨ ਲਓ ਡਾਕਟਰ ਗਾਂਧੀ ਅਕਾਲੀ ਦਲ 'ਚ ਹੁੰਦੇ, ਅਕਾਲੀ ਦਲ ਦੇ ਬੰਦੇ ਨੂੰ ਬੁਲਾ ਕੇ ਮੋਹਿਤ ਮਹਿੰਦਰਾ ਸਪੀਚ ਕਰਾਉਂਦਾ, ਭਾਸ਼ਣ ਦਵਾਉਂਦਾ ਤਾਂ ਗਲਤ ਗੱਲ ਸੀ। ਹੁਣ ਤਾਂ ਡਾਕਟਰ ਗਾਂਧੀ ਕਾਂਗਰਸ 'ਚ ਨੇ, ਰਾਹੁਲ ਗਾਂਧੀ ਨਾਲ ਉਹਨਾਂ ਦਾ ਸਿੱਧਾ ਸੰਬੰਧ ਹੈ, ਤਾਂ ਬੜੀ ਸ਼ਿੱਦਤ ਦੇ ਨਾਲ ਉਹਨਾਂ ਦਾ ਵਿਰੋਧ ਹੋਇਆ ਕਿ ਉਹਨਾਂ ਨੂੰ ਜਿਹੜਾ ਇੰਚਾਰਜੀ ਤੋਂ ਲਾਹ ਦਿਓ, ਫਲਾਨਾ ਕਰ ਦਿਓ, ਧਮਕਾਨਾ ਕਰ ਦਿਓ। ਬੜਾ ਇਹ ਚੀਜ਼ਾਂ ਬੜੇ ਸਵਾਲ ਪੈਦਾ ਕਰਦੀਆਂ ਨੇ, ਬੜੇ ਸ਼ੰਕੇ ਪੈਦਾ ਕਰਦੀਆਂ ਨੇ। ਮੈਂ ਨਿੱਜੀ ਤੌਰ ਤੇ ਮੰਨਦਾ ਕਿ ਇਹ ਜਿਹੜਾ ਵਿਧਾਇਕਾਂ ਦਾ ਸਮੂਹ ਹੈ ਜਾਂ ਧੜਾ ਹੈ ਲਾਲ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਚੱਲ ਰਿਹਾ ਹੈ, ਇਹ ਧੜਾ ਮੋਤੀ ਮਹਿਲ ਦੇ ਇਸ਼ਾਰੇ ਤੋਂ ਬਿਨਾਂ ਇਹ ਕੁਝ ਨਹੀਂ ਕਰ ਰਿਹਾ, ਮੋਤੀ ਮਹਿਲ ਦਾ ਇਸ਼ਾਰਾ ਹੈ। ਮੈਂ ਅੱਜ ਹਰਦਿਆਲ ਸਿੰਘ ਕੰਬੋਜ ਨੂੰ ਫੋਨ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਫੋਨ ਨਹੀਂ ਚੱਕਿਆ ਉਹਨਾਂ ਨੇ। ਤਾਂ ਉਸ ਤੋਂ ਬਾਅਦ ਮੈਂ ਮਦਨ ਲਾਲ ਜਲਾਲਪੁਰ ਨੂੰ ਫੋਨ ਲਾਇਆ, ਮਦਨ ਲਾਲ ਜਲਾਲਪੁਰ ਦੇ ਕਿਸੇ ਸਹਾਇਕ ਨੇ ਫੋਨ ਚੱਕਿਆ, ਪਹਿਲਾਂ ਚੱਕਿਆ ਨਹੀਂ, ਬਾਅਦ ਚ ਉਹਨਾਂ ਨੇ ਬੈਕ ਕਾਲ ਕੀਤੀ ਤਾਂ ਗੱਲ ਹੋਈ। ਉਹ ਕਹਿੰਦੇ ਅੱਧੇ ਘੰਟੇ 'ਚ ਗੱਲ ਕਰਾਉਂਦੇ ਆ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇਸ ਬਾਰੇ ਗੱਲ ਕਰਨੀ ਹੈ, ਪਰ ਹਾਲੇ ਤੱਕ ਗੱਲ ਨਹੀਂ ਹੋ ਸਕੀ, ਅੱਧਾ ਘੰਟਾ ਉਹ ਹੋਇਆ ਨਹੀਂ। ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ, ਮੇਰਾ ਨਿੱਜੀ ਵਿਚਾਰ ਹੈ ਕਿ ਮੋਤੀ ਮਹਿਲ ਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋ ਰਿਹਾ। ਜਿਸ ਹਿਸਾਬ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਦੇ ਉੱਤੇ ਕੋਈ ਐਸੀ ਕਰਪਸ਼ਨ ਦਾ ਨਿਸ਼ਾਨ ਨਹੀਂ, ਕੋਈ ਐਸਾ ਜਿਹੜਾ ਬਦਅਮਨੀ ਦਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਉਹਨਾਂ ਦੇ ਕਿਰਦਾਰ ਨੂੰ ਜਿਹੜਾ ਨੈਗੇਟਿਵ ਕਰਦੀ ਹੋਵੇ। ਲੋਕ ਸਭਾ ਦੇ ਵਿੱਚ ਵੀ ਪਰਫਾਰਮੈਂਸ ਠੀਕ ਠਾਕ ਰਹੀ ਉਹਨਾਂ ਦੀ, ਬੋਲਣ ਵਾਲੇ ਮਾਮਲੇ 'ਚ ਵੀ, ਕੰਮ ਕਰਾਉਣ ਵਾਲੇ ਮਾਮਲੇ 'ਚ ਵੀ। ਅਤੇ ਜਿਹੜਾ ਮੋਤੀ ਮਹਿਲ ਦੀਆਂ ਲਗਾਤਾਰ ਟੈਨਸ਼ਨਾਂ ਵਧੀਆਂ ਹੋਈਆਂ ਨੇ ਡਾਕਟਰ ਗਾਂਧੀ ਨੂੰ ਲੈ ਕੇ, ਤਾਂ ਮੇਰਾ ਨਿੱਜੀ ਤੌਰ ਤੇ, ਮੈਂ ਰਿਪੀਟ ਕਰਦਾ ਕਿ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਮੋਤੀ ਮਹਿਲ ਦਾ ਇਸ਼ਾਰਾ ਹੈ, ਮੋਤੀ ਮਹਿਲ ਦੇ ਇਸ਼ਾਰੇ ਦੇ ਉੱਤੇ ਇਹ ਜਿਹੜਾ ਧੜਾ ਹੈ ਲਾਲ ਸਿੰਘ ਹੋਰਾਂ ਦਾ, ਜਿਸ 'ਚ ਹਰਦਿਆਲ ਕੰਬੋਜ, ਮਦਨ ਲਾਲ ਜਲਾਲਪੁਰ, ਵਿਸ਼ਨੂੰ ਸ਼ਰਮਾ ਅਤੇ ਦਰਬਾਰਾ ਸਿੰਘ ਵਰਗੇ ਆਗੂ ਸ਼ਾਮਲ ਨੇ, ਉਹ ਲਗਾਤਾਰ ਮੋਤੀ ਮਹਿਲ ਦੇ ਇਸ਼ਾਰੇ ਤੋਂ ਬਿਨਾਂ ਇਹ ਕੁਝ ਨਹੀਂ ਕਰ ਰਹੇ। ਮੋਤੀ ਮਹਿਲ ਨੂੰ ਵਾਕ ਓਵਰ ਦੇਣਾ ਚਾਹੁੰਦੇ ਆ ਪੂਰੀ ਤਰ੍ਹਾਂ ਨਾਲ, ਜਿਹੜਾ ਉਹਨਾਂ ਨੂੰ ਜਿਤਾਉਣ ਦੀ ਵੱਡੀ ਕੋਸ਼ਿਸ਼ ਕਹਿ ਸਕਦੇ ਆ ਕਿ ਕਾਂਗਰਸ ਦੇ ਅੰਦਰੋਂ ਕਾਂਗਰਸ ਨੂੰ ਹਰਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਇਹ ਲੋਕ ਕਰਦੇ ਹੋਏ ਨਜ਼ਰ ਆ ਰਹੇ ਆ। ਵੱਡੀ ਗੱਲ ਹੈ ਕਿ ਲਾਲ ਸਿੰਘ ਨੇ ਜੋ ਮੀਟਿੰਗ ਰੱਖੀ ਹੈ, ਉਸ ਮੀਟਿੰਗ ਤੋਂ ਬਾਅਦ ਸਥਿਤੀਆਂ ਸਪਸ਼ਟ ਹੋਣਗੀਆਂ ਕਿ ਇਹ ਧੜਾ ਕੀ ਕਰਦਾ ਹੈ, ਕੀ ਨਹੀਂ ਕਰਦਾ। ਪਰ ਸੂਚਨਾਵਾਂ ਇਹ ਨੇ ਕਿ ਬਹੁਤ ਵੱਡੀ ਬਗਾਵਤ ਕਰਨ ਜਾ ਰਿਹਾ, ਸ਼ਾਇਦ ਕਿਸੇ ਹੋਰ ਪਾਰਟੀ 'ਚ ਵੀ ਚਲੇ ਜਾਣ, ਇਸ ਬਾਰੇ ਕੋਈ ਜਾਣਕਾਰੀ ਨਹੀਂ।
ਇਹ ਸਿਰਫ ਚਰਚਾਵਾਂ ਨੇ। ਕਿਹੜੀ ਪਾਰਟੀ 'ਚ ਜਾਂਦੇ ਨੇ ਇਹਦਾ ਕੋਈ ਕਹਿ ਨਹੀਂ ਸਕਦੇ, ਪਰ ਚਰਚਾਵਾਂ ਇਹ ਨੇ ਕਿ ਮੋਤੀ ਮਹਿਲ ਦੇ ਨਾਲ ਨਜ਼ਦੀਕੀਆਂ ਨੇ ਤਾਂ ਭਾਜਪਾ 'ਚ ਜਾ ਸਕਦੇ ਆ। ਵੱਡੀ ਗੱਲ ਇਹ ਹੈ ਕਿ ਕਾਂਗਰਸ ਇਸ ਸਮੇਂ ਵੱਡੇ ਤੂਫਾਨ 'ਚੋਂ ਲੰਘ ਰਹੀ ਹੈ, ਵੱਡੀਆਂ ਮੁਸ਼ਕਲਾਂ ਨੇ। ਕਾਂਗਰਸ ਇਹਨੂੰ ਕਿਵੇਂ ਨਜਿੱਠਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਕਾਂਗਰਸ ਦੀਆਂ ਆਪਣੀਆਂ ਗਲਤੀਆਂ ਵੀ ਨੇ। ਲਗਾਤਾਰ ਇਹ ਆਗੂ ਵਿਰੋਧ ਕਰ ਰਹੇ ਸੀ ਤਾਂ ਕਾਂਗਰਸ ਹਾਈ ਕਮਾਂਡ ਨੂੰ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਇਹਨਾਂ ਦੇ ਗਿਲੇ ਸ਼ਿਕਵੇ ਦੂਰ ਕਰਨੇ ਚਾਹੀਦੇ ਸੀ, ਇਹਨਾਂ ਨੂੰ ਭਰੋਸੇ 'ਚ ਲੈਣਾ ਚਾਹੀਦਾ ਸੀ। ਮੈਨੂੰ ਲੱਗਦਾ ਕਿ ਕਾਂਗਰਸ ਨੇ ਉਹ ਨਹੀਂ ਕੀਤਾ, ਜਿਸ ਕਾਰਨ ਜਿਹੜੀ ਹੈ ਸਥਿਤੀ ਇੱਥੇ ਤੱਕ ਪਹੁੰਚੀ ਹੈ। ਵੱਡੀ ਗੱਲ ਇਹ ਹੈ ਕਿ ਇਹ ਸਥਿਤੀ ਇੱਥੇ ਤੱਕ ਪਹੁੰਚ ਤਾਂ ਗਈ ਹੈ, ਹੁਣ ਇਹ ਤੋਂ ਵੱਧ ਕਿੰਨੀ ਵਿਗੜਦੀ ਹੈ। ਜਿਹੜੀ ਗੱਲ ਮੈਂ ਪਹਿਲਾਂ ਕਹਿ ਚੁੱਕਿਆ ਕਿ ਇਹ ਧੜਾ ਜਿਹੜਾ ਮੇਰੇ ਅਨੁਸਾਰ ਜਿਹੜਾ ਇਹ ਧੜਾ ਮੋਤੀ ਮਹਿਲ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਹੈ।